ਨੂੰ ਮੇਰੇ ਸੀਨੀਅਰ ਅਫਸਰਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸੱਤ ਕਰੋੜ ਦੀ ਠੱਗੀ ਹੋ ਗਈ ਹੈ। ਮੇਰਾ ਬਸ ਇੱਕੋ ਚੀਜ਼ ਵੱਲ ਫੋਕਸ ਸੀਗਾ ਵੀ ਮੈਂ ਉਸ ਪੈਸੇ ਨੂੰ ਫਰੀਜ਼ ਕਿਵੇਂ ਕਰਾ ਸਕਦਾ ਔਰ ਟਰਾਂਸਫਰ ਹੋਣ ਤੋਂ ਕਿਵੇਂ ਬਚਾ ਸਕਦਾ।
ਤਾਂ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਂਦੇ, ਉਹ ਅਕਾਊਂਟ 'ਚ ਪੈਸੇ ਹੁੰਦੇ ਨਹੀਂ, ਉਹ ਅੱਗੇ ਅੱਗੇ ਟਰਾਂਸਫਰ ਹੋ ਜਾਂਦੇ, ਨੰਬਰ ਆਫ ਅਕਾਊਂਟਸ ਦੇ ਵਿੱਚ ਚਲੇ ਜਾਂਦੇ ਆ, ਜਿਹਨੂੰ ਤੁਹਾਨੂੰ ਵੀ ਰਿਫੰਡ ਕਰਾਉਣ ਵਾਸਤੇ ਤੁਹਾਨੂੰ ਵੀ ਕਾਫੀ ਔਖਾ ਹੁੰਦਾ ਹੋਏਗਾ। ਇਹ ਕਿੱਦਾਂ ਚੱਲਦਾ ਹੈ ਸਾਰਾ ਨੈਕਸਸ?
ਓਸਵਾਲ ਸਾਹਿਬ ਨੂੰ ਜਦੋਂ ਵੀ ਇਹ ਕਾਲਸ ਕੀਤੀਆਂ ਗਈਆਂ, ਉਹਨਾਂ ਨੂੰ ਸੀ ਬੀ ਆਈ ਆਫਿਸਰ ਬਣ ਕੇ ਅਤੇ ਉਹਨਾਂ ਨੂੰ ਵਿਸ਼ਵਾਸ 'ਚ ਲੈਣ ਲਈ ਉਹਨਾਂ ਨੂੰ ਮਨੀ ਲਾਂਡਰਿੰਗ ਦਾ ਕਿਹਾ ਗਿਆ ਵੀ ਤੁਹਾਡੇ 'ਤੇ ਕੇਸ ਰਿਪੋਰਟ ਹੋ ਰਿਹਾ ਹੈ, ਹਾਂਜੀ, ਉਹਨਾਂ ਨੂੰ ਵੀ ਤੁਹਾਡਾ ਕੇਸ ਈ ਡੀ ਨੂੰ ਅਸੀਂ ਟਰਾਂਸਫਰ ਕਰ ਰਹੇ ਹਾਂ। ਉਹਨਾਂ ਨੂੰ ਫਰਜ਼ੀ ਡਾਕੂਮੈਂਟਸ ਭੇਜ ਕੇ ਇਹ ਉਹਨਾਂ 'ਤੇ ਦਬਾਅ ਬਣਾਇਆ ਗਿਆ ਵੀ ਤੁਹਾਡੀ ਅਰੈਸਟ ਜਿਹੜੀ ਹੈ ਉਹ ਪਹਿਲਾਂ ਡਿਜੀਟਲ ਅਰੈਸਟ ਤੁਹਾਨੂੰ ਅਸੀਂ ਇੱਥੇ ਘਰ ਕਰ ਲਿਆ, ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰੋਗੇ।
ਏ ਆਈ ਨਾਲ ਠੱਗੀ ਕਹਿੰਦੇ ਹੋਣ ਲੱਗ ਗਏ, ਤੁਹਾਡੀ ਵਾਇਸ ਨੂੰ ਟਰੇਸ ਕਰ ਲੈਂਦੇ ਆ ਜਾਂ ਹੋਰ ਕਿਸੇ ਤਰੀਕੇ ਨਾਲ ਟਰੇਸ ਕਰਕੇ ਏ ਆਈ ਨਾਲ ਠੱਗੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ। ਕਿਹਾ ਜਾਂਦਾ ਸੀ ਤੁਹਾਡੇ ਪਾਰਸਲ ਹੈ, ਏਅਰਪੋਰਟ ਤੇ ਪਾਰਸਲ ਫੜਿਆ ਗਿਆ, ਡਰੱਗਸ ਫੜੇ ਗਏ ਆ, ਕਿਸੇ ਨੂੰ ਕੁਝ ਕਹਿ ਦਿੱਤਾ ਜਾਂਦਾ ਸੀ, ਕਿਸੇ ਨੂੰ ਕੁਝ ਕਹਿ ਦਿੱਤਾ ਜਾਂਦਾ ਸੀ। ਮਤਲਬ ਇਹਨਾਂ ਨੇ ਹੋਰ ਠੱਗੀਆਂ ਵੀ ਕੀਤੀਆਂ ਸੀ ਇਹਨਾਂ ਲੋਕਾਂ ਨੇ।
ਅਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਪੰਜ ਕਰੋੜ ਪੱਚੀ ਲੱਖ ਅਸੀਂ ਫਰੀਜ਼ ਕਰਾਉਣ 'ਚ ਸਕਸੈਸਫੁਲ ਹੋ ਗਏ ਹਾਂ, ਫਿਰ ਅਸੀਂ ਉਹਨਾਂ ਨੂੰ ਰਿਫੰਡ ਕਰਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਕੀਤਾ। Marriage bureau, fake marriage bureau ਅਸੀਂ ਟਰੇਸ ਕੀਤਾ ਸੀਗਾ।
ਫੇਕ ਮੈਰਿਜ ਬਿਊਰੋ, ਮੈਂ ਇਹ ਬਹੁਤ ਜ਼ਿਆਦਾ ਚੱਲ ਰਿਹਾ ਟ੍ਰੈਂਡ ਦੇ ਵਿੱਚ,
ਹਾਂ, ਉਹ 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 ਕੀ ਐਡਵਰਟਾਈਜ਼ਮੈਂਟ ਦੇ ਕੇ ਲੁਧਿਆਣੇ ਤੋਂ ਪੂਰੇ ਪੰਜਾਬ 'ਚ ਫਰਜ਼ੀ ਜਿਹੜੀਆਂ ਆਪਣੀਆਂ ਪ੍ਰੋਫਾਈਲ ਲੜਕੀ ਲੜਕੀਆਂ ਦੀਆਂ ਸ਼ੇਅਰ ਕਰਕੇ ਅਤੇ ਇੱਦਾਂ ਦੀ ਠੱਗੀ ਮਾਰੇ ਸੀ, ਔਰ ਉਹ ਕਿਸੇ ਵੱਲ ਇਹਦਾ ਧਿਆਨ ਨਹੀਂ ਸੀ ਜਾਂਦਾ ਕਿਉਂਕਿ ਉਹ ਠੱਗੀ ਪੰਜ ਤੋਂ ਸੱਤ ਹਜ਼ਾਰ ਰੁਪਏ ਦੀ ਮਾਰਦੇ ਸੀ, ਪਰ ਨੰਬਰ ਆਫ ਪਰਸਨਸ ਬਹੁਤ ਜ਼ਿਆਦਾ ਹੋ ਜਾਂਦੇ ਸੀ।
ਸ਼ੇਅਰ ਕਰਕੇ। ਹੂੰ ਹੂੰ
ਆਪਣਾ ਉੱਨੀ ਸੌ ਤੀਹ ਦਾ ਇੱਕ ਆਪਣਾ ਪੋਰਟਲ ਹੈ, National Cyber Crime Reporting Portal, ਉਹਦੇ 'ਤੇ ਜੇ ਕੰਪ ਜਿਹੜਾ ਵਿਕਟਿਮ ਹੈ ਕੰਪਲੇਂਟ ਜਲਦੀ ਜਿੰਨੀ ਐਜ਼ ਅਰਲੀ ਹੋ ਸਕਦਾ ਕਰਵਾ ਦੇਵੇ ਅਤੇ ਜਿਹੜੀ ਅਕਾਊਂਟ ਆ ਉਹ ਪੈਸੇ ਫਰੀਜ਼ ਹੋ ਸਕਦੇ ਆ।
ਹੂੰ
ਪਰ ਇਸ ਕੇਸ ਦੇ ਵਿੱਚ ਕੀ ਸੀਗਾ, ਅਮਾਊਂਟ ਬਹੁਤ ਵੱਡੀ ਸੀਗੀ।
ਬਹੁਤ ਵੱਡੀ ਸੀ। ਭਾਰਤ ਦੀ ਸਭ ਤੋਂ ਵੱਡੀ ਆਨਲਾਈਨ ਠੱਗੀ ਅਤੇ ਉਸ ਦੀ ਰਿਕਵਰੀ ਤੁਹਾਡੇ ਨਾਲ ਇੱਕ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਜ਼ਰੂਰ ਤੁਸੀਂ ਆਨਲਾਈਨ ਠੱਗੀ ਸੁਣੀ ਹੋਏਗੀ ਹਜ਼ਾਰਾਂ ਦੀ, ਲੱਖਾਂ ਦੀ, ਪਰ ਇਹ ਠੱਗੀ ਜਿਹੜੀ ਹੈ ਕਰੋੜਾਂ ਦੀ ਹੋਈ ਆ। ਸੱਤ ਕਰੋੜ ਦੀ ਠੱਗੀ ਹੁੰਦੀ ਹੈ, ਪਰ ਸਭ ਤੋਂ ਵੱਡੀ ਗੱਲ ਉਸ ਦੀ ਰਿਕਵਰੀ ਵੀ ਜਿਹੜੀ ਹੈ ਉਹ ਕੁਝ ਕੁ ਦਿਨਾਂ ਦੇ ਵਿੱਚ ਹੀ ਹੋ ਜਾਂਦੀ ਹੈ। ਲੁਧਿਆਣੇ ਦਾ ਇੱਕ ਰਸੂਖਦਾਰ ਪਰਿਵਾਰ, ਮੈਂ ਵਰਧਮਾਨ ਗਰੁੱਪ ਦੀ ਗੱਲ ਕਰ ਰਿਹਾ, ਜਿਨ੍ਹਾਂ ਨਾਲ ਇਸ ਲੈਵਲ ਦੀ ਠੱਗੀ ਹੁੰਦੀ ਹੈ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਫਸਾਇਆ ਜਾਂਦਾ ਹੈ ਕਿ ਉਹ ਵੀ ਇਸ ਨੂੰ ਸੱਚ ਸਮਝ ਲੈਂਦੇ ਆ। ਜ਼ਰੂਰ ਤੁਸੀਂ ਸਮਝਦੇ ਹੋ ਵੀ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਫਸ ਸਕਦੇ। ਤਾਂ ਮੇਰੇ ਨਾਲ ਇਸ ਸਮੇਂ ਸਾਈਬਰ ਸੈੱਲ ਇੰਚਾਰਜ ਅਤੇ ਇੱਥੇ ਦੇ ਐਸਐਚਓ ਜਤਿੰਦਰ ਸਿੰਘ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
Thank you ਜੀ, thank you Kunwar ਜੀ।
ਇਹ ਠੱਗੀ ਸੱਤ ਕਰੋੜ ਦੀ ਠੱਗੀ ਆ, ਪੂਰੇ ਭਾਰਤ ਭਰ ਦੀ ਕਿਹਾ ਜਾ ਰਿਹਾ ਵੀ ਸਭ ਤੋਂ ਵੱਡੀ ਠੱਗੀ। ਜ਼ਰੂਰ ਅਸੀਂ ਮੂਵੀਜ਼ ਦੇਖਦੇ ਹੁੰਦੇ ਸੀ, ਇੱਕ ਸੀਰੀਜ਼ ਵੀ ਨੈਟਫਲਿਕਸ ਦੀ ਬਣੀ ਸੀ ਜਮਤਾਰਾ, ਜਿਸ ਦੇ ਵਿੱਚ ਵੱਡੀਆਂ ਵੱਡੀਆਂ ਠੱਗੀਆਂ ਦਿਖਾਈਆਂ ਜਾ ਰਹੀਆਂ ਸੀ, ਪਰ ਪੰਜਾਬ ਦੇ ਵਿੱਚ ਇਹ ਸਭ ਕੁਝ ਹੋਣ ਲੱਗ ਗਿਆ ਅਤੇ ਜੇ ਪੰਜਾਬ ਦੇ ਵਿੱਚ ਹੁੰਦਾ ਤਾਂ ਹੁੰਦਾ ਬਾਹਰੋਂ ਹੀ ਹੈ। ਇਸ ਮਾਮਲੇ ਬਾਰੇ ਜ਼ਰੂਰ ਲੋਕਾਂ ਨੂੰ ਵੀ ਚਾਨਣਾ ਪਾਓ।
ਦੇਖੋ ਜੀ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਹੜੇ ਸਾਈਬਰ ਫਰੋਸਟਰ ਨੇ, ਉਹ ਅਲੱਗ-ਅਲੱਗ, ਮੰਨ ਲਓ ਜੇ ਪੰਜਾਬ ਸਟੇਟ ਨੂੰ ਟਾਰਗੇਟ ਕਰ ਰਹੇ ਨੇ ਜਾਂ ਇੱਥੋਂ ਦੇ ਕਿਸੇ ਪਬਲਿਕ ਨੂੰ ਟਾਰਗੇਟ ਕਰ ਰਹੇ ਆ ਜਾਂ ਕਿਸੇ ਕਾਰੋਬਾਰੀ ਨੂੰ ਟਾਰਗੇਟ ਕਰ ਰਹੇ ਆ, ਤੇ ਉਹ ਕਿਸੇ ਹੋਰ ਸਟੇਟ ਤੋਂ ਜਾਂ ਕਿਸੇ ਇਸ ਤਰ੍ਹਾਂ ਦੀ ਲੋਕੇਸ਼ਨ ਤੋਂ ਟਾਰਗੇਟ ਕਰਨਗੇ ਵੀ ਤਾਂ ਜੋ ਉਹਨਾਂ ਤੱਕ ਪਹੁੰਚਣ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਵੇ। ਤੇ ਇਸੇ ਕਰਕੇ ਜਿੱਦਾਂ ਇਸ ਕੇਸ ਦੇ ਵਿੱਚ ਹੈ, ਤੁਹਾਡੇ ਦੇਖਣ 'ਚ ਆਇਆ ਵੀ ਜਦੋਂ ਓਸਵਾਲ ਸਾਹਿਬ ਨੂੰ ਜਦੋਂ ਵੀ ਇਹ ਕਾਲਸ ਕੀਤੀਆਂ ਗਈਆਂ, ਉਹਨਾਂ ਨੂੰ ਸੀ ਬੀ I officer ਬਣ ਕੇ ਤੇ ਉਹਨਾਂ ਨੂੰ ਵਿਸ਼ਵਾਸ 'ਚ ਲੈਣ ਲਈ ਉਹਨਾਂ ਨੂੰ ਮਨੀ ਲਾਂਡਰਿੰਗ ਦਾ ਕਿਹਾ ਗਿਆ ਵੀ ਤੁਹਾਡੇ 'ਤੇ ਕੇਸ ਰਿਪੋਰਟ ਹੋ ਰਿਹਾ ਹੈ, ਹਾਂਜੀ, ਉਹਨਾਂ ਨੂੰ ਵੀ ਤੁਹਾਡਾ ਕੇਸ ਈ ਡੀ ਨੂੰ ਅਸੀਂ ਟ੍ਰਾਂਸਫਰ ਕਰ ਰਹੇ ਹਾਂ। ਉਹਨਾਂ ਨੂੰ ਫਰਜ਼ੀ ਡਾਕੂਮੈਂਟਸ ਭੇਜ ਕੇ ਇਹ ਉਹਨਾਂ 'ਤੇ ਦਬਾਅ ਬਣਾਇਆ ਗਿਆ ਵੀ ਤੁਹਾਡੀ ਅਰੈਸਟ ਜਿਹੜੀ ਹੈ ਉਹ ਪਹਿਲਾਂ ਡਿਜੀਟਲ ਅਰੈਸਟ ਤੁਹਾਨੂੰ ਅਸੀਂ ਇੱਥੇ ਘਰ ਕਰ ਲਿਆ, ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰੋਗੇ। Then ਫਿਰ ਉਹਨਾਂ ਨੂੰ ਫੋਰਜ ਡਾਕੂਮੈਂਟ ਭੇਜੇ ਗਏ, ਅਰੈਸਟ ਵਾਰੰਟ ਵਗੈਰਾ ਭੇਜੇ ਗਏ ਤੇ ਉਹਨਾਂ 'ਤੇ ਇੰਨਾ ਪ੍ਰੈਸ਼ਰ ਬਣ ਗਿਆ ਵੀ ਉਹ ਜਿਹੜੇ ਆ ਪੈਸੇ ਇੱਕ ਸੁਲਝੇ ਹੋਏ ਤੇ ਇੱਕ ਜੋ ਸਾਡੇ ਸਮਾਜ ਨੂੰ ਸੇਧ ਦੇਣ ਵਾਲੇ ਵਿਅਕਤੀ, ਜੋ ਜਿਨ੍ਹਾਂ ਤੋਂ ਕਈ ਕਈ ਮਤਲਬ ਜਿਨ੍ਹਾਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਆ, ਤੇ ਉਹ ਵੀ ਜਿਹੜੇ ਉਹ ਪੈਸੇ ਟ੍ਰਾਂਸਫਰ ਕਰਨ ਦੇ ਲਈ ਮਜਬੂਰ ਹੋ ਗਏ ਤੇ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰ ਦਿੱਤੇ।
ਪੈਸੇ ਟ੍ਰਾਂਸਫਰ ਕਰ ਦਿੰਦੇ।
ਪਰ ਜਦੋਂ ਅਗਲੇ ਦਿਨ ਨੈਕਸਟ ਡੇ ਉਹਨਾਂ ਨੂੰ ਕਲਿੱਕ ਹੋਇਆ ਵੀ ਮੇਰੇ ਨਾਲ ਫਰਾਡ ਹੋ ਗਿਆ, ਤਾਂ ਇਮੀਡੀਏਟਲੀ ਉਹਨਾਂ ਨੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਂਦਾ।
ਤੇ ਕਿੱਦਾਂ ਇਹਨਾਂ ਨੂੰ ਵੀ ਇਹਨਾਂ ਦਾ ਕੋਈ ਕਿਹਾ ਸੀ ਵੀ ਤੁਹਾਡਾ ਕੋਈ ਪਾਰਸਲ ਫੜਿਆ ਗਿਆ ਏਅਰਪੋਰਟ ਤੋਂ, ਕਿੱਦਾਂ ਇਹ ਸਾਰਾ ਕੁਝ ਹੋਇਆ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਐਜ਼ ਏ ਸੀਬੀਆਈ ਆਫੀਸਰ ਬਣ ਕੇ ਇਹਨਾਂ ਦੇ ਡਾਕੂਮੈਂਟਸ ਦੇ ਤੁਹਾਡੇ ਤੁਹਾਡੇ so and so Aadhaar card ਦੇ ਉੱਤੇ ਕੋਈ ਪਾਰਸਲ ਡਾਕੂਮੈਂਟਸ ਪਾਰਸਲ ਹੋਏ ਆ, ਤੁਹਾਡੇ ਤੇ ਮਨੀ ਲਾਂਡਰਿੰਗ ਦਾ ਕੇਸ ਰਜਿਸਟਰ ਹੋ ਰਿਹਾ, ਤੇ ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਨਾਲ ਕੀਤੀਆਂ ਗਈਆਂ। ਇਹ ਗੱਲਾਂ ਤੋਂ ਯਕੀਨ ਦਿਵਾਉਣ ਲਈ ਉਹਨਾਂ ਨੂੰ ਸਕਾਈਪ ਤੇ ਇੱਕ ਅਕਾਊਂਟ ਕ੍ਰੀਏਟ ਕੀਤਾ ਗਿਆ ਉਹਨਾਂ ਵੱਲੋਂ। ਇਹਨਾਂ ਉਹਨਾਂ ਦਾ ਅਕਾਊਂਟ, ਓਸਵਾਲ ਸਾਹਿਬ ਦਾ ਅਕਾਊਂਟ ਉਹਨਾਂ ਵੱਲੋਂ ਕ੍ਰੀਏਟ ਕੀਤਾ ਗਿਆ, ਦੋਸ਼ੀਆਂ ਵੱਲੋਂ ਕ੍ਰੀਏਟ, ਹਾਂਜੀ, ਅਕਾਊਂਟ ਕ੍ਰੀਏਟ ਕਰਕੇ ਇਹਨਾਂ ਨੂੰ ਦੱਸਿਆ ਗਿਆ ਵੀ ਇਹਦੇ ਤੇ ਸਕਾਈਪ ਤੇ ਵੀਡੀਓ ਕਰਦੇ ਆ।
ਦੋਸ਼ੀਆਂ ਵੱਲੋਂ ਅਕਾਊਂਟ
ਸਕਾਈਪ ਤੇ ਵੀਡੀਓ ਕਾਲ ਕੀਤੀ ਗਈ, ਕਿਉਂਕਿ ਇਹਨਾਂ ਨੇ ਕਦੇ ਐਸ ਪੀ ਐਸ ਓਸਵਾਲ ਜੀ ਨੇ ਕਦੇ ਸਕਾਈਪ ਤੇ ਵੀਡੀਓ ਕਾਲ ਕੀਤੀ ਨਹੀਂ ਸੀ।
ਜ਼ਿੰਦਗੀ 'ਚ ਵੀਡੀਓ। ਹੂੰ
ਤੇ ਉਹ ਫਿਰ ਉਹਨਾਂ ਨੂੰ ਅਕਾਊਂਟ ਕ੍ਰੀਏਟ ਕਰਕੇ ਉਹਨਾਂ ਨੂੰ ਦੱਸਿਆ ਗਿਆ ਵੀ ਇਹ 'ਤੇ ਵੀਡੀਓ ਕਾਲ ਕਰਕੇ, ਫਿਰ ਉਹਦੇ ਤੇ ਇਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਇੱਕ ਆਫਿਸ ਤਿਆਰ ਕਰਕੇ ਜਾਂ ਯੂਨੀਫਾਰਮ ਦੇ ਵਿੱਚ ਲਾ ਲਓ ਜਾਂ ਕੋਈ ਇੱਦਾਂ ਦਾ ਪ੍ਰਭਾਵ ਇਹਨਾਂ 'ਤੇ ਪਾਇਆ ਵੀ ਇਹਨਾਂ ਨੂੰ ਯਕੀਨ ਹੋ ਸਕੇ ਵੀ ਅਸੀਂ ਐਜ਼ ਏ ਲਾ ਇਨਫੋਰਸਮੈਂਟ ਤੋਂ ਜਾਂ ਆਫੀਸਰ ਹੀ ਉਹਨਾਂ ਨਾਲ ਗੱਲ ਕਰ ਰਿਹਾ।
ਐਜ਼ ਏ ਆਫੀਸਰ, ਮਤਲਬ ਪੂਰਾ ਯੂਨੀਫਾਰਮ ਪਾ ਕੇ ਵੀਡੀਓ ਕਾਲ ਕੀਤੀ?
ਬਿਲਕੁਲ, ਜੋ ਉਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਇਸੇ ਤਰ੍ਹਾਂ, ਕਿਉਂਕਿ ਉਹਨਾਂ ਨੇ ਕੋਈ ਸਕਰੀਨ ਰਿਕਾਰਡਿੰਗ ਵਗੈਰਾ ਨਹੀਂ ਕੀਤੀ, ਪਰ ਉਹਨਾਂ ਦੇ ਮੁਤਾਬਕ ਇਸ ਤਰ੍ਹਾਂ ਵੀ ਜਿੱਦਾਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਕੀਤੀ, ਉਹਨਾਂ ਨੇ ਪ੍ਰੋਪਰ ਯੂਨੀਫਾਰਮ ਪਾਈ ਹੋਈ ਸੀਗੀ।
ਹੂੰ ਤੇ ਇਹ ਬੰਦੇ ਹੈ ਕਿੱਧਰ ਦੇ ਸੀ, ਕਿੱਥੋਂ ਜਾ ਕੇ ਫੜੇ ਗਏ ਨੇ ਤੇ ਮਾਮਲਾ ਹੈ ਕਦੋਂ ਦਾ?
ਦੇਖੋ, ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਾਇਮਰੀ ਅਸੀਂ ਸਭ ਤੋਂ ਪਹਿਲਾਂ ਸਾਡਾ ਫੋਕਸ ਸੀਗਾ ਵੀ ਪੈਸੇ ਕਿਸੇ ਨਾ ਕਿਸੇ ਤਰੀਕੇ ਫਰੀਜ਼ ਕਰਾਏ ਜਾ ਸਕਣ, ਤੇ ਅਸੀਂ ਇਮੀਡੀਏਟਲੀ ਉਸੇ ਦਿਨ, ਸੇਮ ਡੇ ਜਿੱਦਣ ਸਾਨੂੰ ਰਿਪੋਰਟ ਕੀਤਾ, ਅਸੀਂ ਐਫ ਆਈ ਆਰ ਰਜਿਸਟਰ ਕੀਤੀ। Then ਅਸੀਂ ਆਈ ਫੋਰ ਸੀ ਦੇ ਕੰਟੈਕਟ ਵਿੱਚ ਆ ਕੇ ਇਮੀਡੀਏਟਲੀ ਜਿਹੜੇ ਆ ਪੈਸੇ ਫਰੀਜ਼ ਕਰਾਉਣ ਦੀ ਜਿਹੜੀ ਹੈ ਪ੍ਰਕਿਰਿਆ ਕੀਤੀ, ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਪੰਜ ਕਰੋੜ ਪੱਚੀ ਲੱਖ ਅਸੀਂ ਫਰੀਜ਼ ਕਰਾਉਣ 'ਚ ਸਕਸੈਸਫੁਲ ਹੋ ਗਏ ਆ, ਫਿਰ ਅਸੀਂ ਉਹਨਾਂ ਨੂੰ ਰਿਫੰਡ ਕਰਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਕੀਤਾ, ਕਿਉਂਕਿ ਅਮਾਊਂਟ ਬੜੀ ਵੱਡੀ ਸੀ ਤੇ ਅਮਾਊਂਟ ਵੱਡੀ ਹੋਣ ਕਰਕੇ ਸਾਨੂੰ ਵੀ ਖਦਸ਼ਾ ਹੋਣਾ ਸੀ ਵੀ ਜਿੰਨੀ ਜਲਦੀ ਰਿਕਵਰ ਕਰ ਲਈਏ ਓਨਾ ਜਿਹੜਾ ਵਾ ਉਹ ਜ਼ਿਆਦਾ ਸਹੀ ਰਹੂਗਾ। ਫਿਰ ਅਸੀਂ ਉਹ ਅਮਾਊਂਟ ਰਿਫੰਡ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ, ਤੇ then ਅਸੀਂ ਜਿਹੜੇ ਉਹ ਬੰਦੇ ਅੜਤਾਲੀ ਘੰਟੇ 'ਚ ਅਸੀਂ ਲਗਭਗ ਟਰੇਸ ਕਰ ਲਏ ਸੀਗੇ, ਵੀ ਅਸੀਂ ਪਿਨ ਪੁਆਇੰਟ ਕਰ ਲਏ ਸੀ ਵੀ ਆਹ ਅਕਾਊਂਟ ਹੋਲਡਰ ਇੱਥੇ ਹੈ ਤੇ ਜਿਹੜੇ ਉਹਦੇ ਨਾਲ ਐਸੋਸੀਏਟ ਬੰਦੇ ਹੈਗੇ ਆ, ਤੇ ਅਸੀਂ ਫਿਰ ਉਹਨਾਂ 'ਤੇ ਜਿਹੜੀ ਉਹਨਾਂ ਨੂੰ ਅਰੈਸਟ ਕਰਨ ਦੇ ਲਈ ਫਿਰ ਸਾਡੀ ਜਿਹੜੀ ਇੱਕ ਸਪੈਸ਼ਲ ਟੀਮ ਹੈ, ਜਿਹਦੇ 'ਚ ਮੇਰੇ ਵੱਲੋਂ ਖੁਦ ਮੈਂ ਅਸਾਮ ਗੁਹਾਟੀ ਤੋਂ ਜਾ ਕੇ ਅਸੀਂ ਉਹ ਦੋ ਬੰਦੇ ਅਰੈਸਟ ਕੀਤੇ।
ਇਹ ਪ੍ਰੋਫੈਸ਼ਨਲ ਇਹੀ ਕੰਮ ਕਰ ਰਹੇ ਸੀ ਕਾਫੀ ਦੇਰ ਤੋਂ? ਕਿਉਂਕਿ ਇਹੋ ਜਿਹਾ ਕਾਲਸ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਨਹੀਂ ਆਇਆ। ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਬੜਿਆਂ ਤੋਂ ਮੈਂ ਗੱਲ ਸੁਣੀ ਸੀ, ਬੜੇ ਬੜੇ ਰਸੂਖਦਾਰ ਜਿਹੜੇ ਬੰਦੇ ਆ ਉਹਨਾਂ ਨੂੰ ਆਮ ਇਹ ਕਾਲਸ ਆ ਰਹੀਆਂ ਸੀ ਤੇ ਇਸ ਦਾ ਸ਼ਿਕਾਰ ਬੜੇ ਬੰਦੇ ਹੋਏ ਸੀਗੇ। ਉਹਨਾਂ ਨੂੰ ਕਈ ਨੂੰ ਕਈ ਕਿਹਾ ਜਾਂਦਾ ਸੀ ਤੁਹਾਡੇ ਪਾਰਸਲ ਹੈ, ਏਅਰਪੋਰਟ ਤੇ ਪਾਰਸਲ ਫੜਿਆ ਗਿਆ, ਡਰੱਗਸ ਫੜੇ ਗਏ ਆ, ਕਿਸੇ ਨੂੰ ਕੁਝ ਕਹਿ ਦਿੱਤਾ ਜਾਂਦਾ ਸੀ, ਕਿਸੇ ਨੂੰ ਕੁਝ ਕਹਿ ਦਿੱਤਾ ਜਾਂਦਾ ਸੀ। ਮਤਲਬ ਇਹਨਾਂ ਨੇ ਹੋਰ ਠੱਗੀਆਂ ਵੀ ਕੀਤੀਆਂ ਸੀ ਇਹਨਾਂ ਲੋਕਾਂ ਨੇ?
ਦੇਖੋ, ਹਜੇ ਤੱਕ ਇਹਨਾਂ ਦੇ ਕੋਈ ਪਾਸਟ ਜਿਹੜਾ ਹਜੇ ਕ੍ਰਿਮੀਨਲ ਹਿਸਟਰੀ ਕੋਈ ਸਾਹਮਣੇ ਨਹੀਂ ਆਈ, ਪਰ ਜਿੱਥੋਂ ਤੱਕ ਲੱਗਦਾ ਵੀ ਜਿਹੜੇ ਮੇਨ ਜਿਹੜੇ ਇੱਕ ਹੈਗੇ ਆ ਅਕਿਊਜ਼ਡ ਹੈਗੇ ਆ, ਉਹ ਉਹ ਇਹਨਾਂ ਨੂੰ ਇਸ ਇੱਦਾਂ ਦੇ ਵਿਅਕਤੀਆਂ ਨੂੰ ਨਾਲ ਰਲਾ ਕੇ ਕੁਛ ਪਰਸੈਂਟੇਜ ਦਾ ਦਸ, ਪੰਦਰਾਂ, ਵੀਹ ਪਰਸੈਂਟ ਦਾ ਲਾਲਚ ਦੇ ਕੇ ਹੀ ਆਪਣੇ ਨਾਲ ਐਸੋਸੀਏਟ ਕਰਦੇ ਆ।
ਹੂੰ
ਔਰ ਇਹ ਗੱਲ ਇਹ ਇਹ ਗੱਲ ਇਸੇ ਕਰਕੇ ਵੀ ਹੈ ਕਿਉਂਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਅਕਾਊਂਟ ਉਹ ਆਪਣੇ ਜਿਹੜਾ ਅਕਿਊਜ਼ ਵੱਲੋਂ ਆਪਣਾ ਅਕਾਊਂਟ ਨਹੀਂ ਯੂਜ਼ ਕੀਤਾ ਜਾਂਦਾ, ਜਿਹੜੇ ਬੰਦੇ ਨਾਲ ਟੀਮ ਦੇ ਵਿੱਚ ਐਸੋਸੀਏਟ ਹੁੰਦੇ ਆ ਉਹਨਾਂ ਦੇ ਅਕਾਊਂਟਸ ਵਗੈਰਾ, ਉਹਨਾਂ ਦੀਆਂ ਡਿਟੇਲਸ ਹੀ ਯੂਜ਼ ਕੀਤੀਆਂ ਜਾਂਦੀਆਂ।
ਸਰ, ਤੇ ਇਹ ਕਿੱਦਾਂ, ਮਤਲਬ ਕਿੱਦਾਂ ਹੁੰਦਾ? ਕਿਉਂਕਿ ਅਕਸਰ ਅਸੀਂ ਕਈ ਵਾਰੀ ਦੇਖਦੇ ਹਾਂ, ਜਦੋਂ ਤੱਕ ਰਿਪੋਰਟ ਕਰਾਉਣ ਵਾਸਤੇ ਪਹੁੰਚਦੇ ਹਾਂ ਤਾਂ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਂਦੇ ਉਹ ਅਕਾਊਂਟ 'ਚ ਪੈਸੇ ਹੁੰਦੇ ਨਹੀਂ, ਉਹ ਅੱਗੇ ਅੱਗੇ ਟਰਾਂਸਫਰ ਹੋ ਜਾਂਦੇ, ਨੰਬਰ ਆਫ ਅਕਾਊਂਟਸ ਦੇ ਵਿੱਚ ਚਲੇ ਜਾਂਦੇ ਆ, ਜਿਹਨੂੰ ਤੁਹਾਨੂੰ ਵੀ ਰਿਫੰਡ ਕਰਾਉਣ ਵਾਸਤੇ ਤੁਹਾਨੂੰ ਵੀ ਕਾਫੀ ਔਖਾ ਹੁੰਦਾ ਹੋਏਗਾ। ਇਹ ਕਿੱਦਾਂ ਚੱਲਦਾ ਹੈ ਸਾਰਾ ਨੈਕਸਸ?
ਇਹ ਦੇਖੋ ਜੀ, ਇਹ ਇਹ ਆਪਣਾ ਉੱਨੀ ਸੌ ਤੀਹ ਦਾ ਇੱਕ ਆਪਣਾ ਪੋਰਟਲ ਹੈ, National Cyber Crime Reporting Portal.
ਹੂੰ
ਉਹਦੇ 'ਤੇ ਜੇ ਕੰਪ ਜਿਹੜਾ ਵਿਕਟਿਮ ਹੈ ਕੰਪਲੇਂਟ ਜਲਦੀ ਜਿੰਨੀ ਐਜ਼ ਅਰਲੀ ਹੋ ਸਕਦਾ ਕਰਵਾ ਦੇਵੇ ਤੇ ਜਿਹੜੀ ਅਕਾਊਂਟ ਆ ਉਹ ਪੈਸੇ ਫਰੀਜ਼ ਹੋ ਸਕਦੇ ਆ। ਪਰ ਇਸ ਕੇਸ ਦੇ ਵਿੱਚ ਕੀ ਸੀਗਾ, ਅਮਾਊਂਟ ਬਹੁਤ ਵੱਡੀ ਸੀਗੀ ਤੇ ਅਕਿਊਜ਼ਡ ਨੂੰ ਵੀ ਟ੍ਰਾਂਸਫਰ ਕਰਨ ਦੇ ਵਿੱਚ ਜਿਹੜੀ ਇੰਨੀ ਵੱਡੀ ਅਮਾਊਂਟ 'ਚ ਦਿੱਕਤ ਆ ਰਹੀ ਸੀ, ਤੇ ਉਹਨਾਂ ਨੇ ਲਗਭਗ ਇੱਕ ਕਰੋੜ ਪਝੱਤਰ ਲੱਖ ਰੁਪਏ ਟ੍ਰਾਂਸਫਰ ਕਰ ਵੀ ਲਏ ਸੀਗੇ।
ਬਹੁਤ ਵੱਡੀ ਸੀ। ਹੂੰ ਹੂੰ
ਤੇ ਇਸ ਤੋਂ ਫਰਦਰ ਵੀ ਅਸੀਂ ਕਾਫੀ ਨੰਬਰ ਆਫ ਅਕਾਊਂਟਸ ਅਸੀਂ ਫਰੀਜ਼ ਕਰਵਾਏ ਹੋਏ ਆ, ਤੇ ਜਿਨ੍ਹਾਂ ਤੋਂ ਅਸੀਂ ਉਹ ਵੀ ਅਸੀਂ ਹੋਰ ਰਿਕਵਰੀ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਉਹ ਜਲਦੀ ਇਹ ਜਿਹੜੀ ਆ ਉਹ ਕਾਫੀ ਰਿਕਵਰੀ ਹੋਰ ਇਹਨਾਂ ਦੀ ਤੁਹਾਨੂੰ ਸਾਹਮਣੇ ਆਊਗੀ, ਤੁਹਾਡੇ ਹੋਰ ਰਿਕਵਰੀ ਹੋਈ ਤੁਹਾਡੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਉਂ ਤੇ ਪੰਜ ਕਰੋੜ ਪੱਚੀ ਲੱਖ ਅਸੀਂ ਇਮੀਡੀਏਟ ਕਰ ਸਕੇ, ਇਸ ਕਰਕੇ ਅਸੀਂ ਸਾਡਾ ਫੋਕਸ ਇਹੀ ਸੀਗਾ ਵੀ ਜਿੰਨੀ ਜਲਦੀ ਹੋ ਸਕੇ ਪਹਿਲਾਂ ਇਹ ਰਿਲੀਫ ਲਈ ਜਾਵੇ।
ਜਦੋਂ ਮੈਂ ਇਹ ਸਵਾਲ ਪੁੱਛਣ ਲੱਗਾ ਸੀ, ਜੇ ਕਿਸੇ ਨੇ ਗਲਤੀ ਨਾਲ ਕੋਈ ਸਾਈਬਰ ਠੱਗੀ ਦਾ ਕੋਈ ਸ਼ਿਕਾਰ ਹੋ ਗਿਆ, ਉਸਨੇ ਪੈਸੇ ਟ੍ਰਾਂਸਫਰ ਕਰਤੇ, ਭਾਵੇਂ O T P share ਕਰਕੇ ਕੀਤੇ, ਅੱਜ ਕੱਲ੍ਹ ਤਾਂ ਨਵੀਆਂ ਚੀਜ਼ਾਂ ਆਉਣ ਲੱਗ ਗਈਆਂ ਨੇ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ, ਤਾਂ ਉਹ ਸਭ ਤੋਂ ਪਹਿਲਾਂ ਕੀ ਕਰੇ?
ਦੇਖੋ, ਕਿਸੇ ਵੀ ਸਟ੍ਰੇਂਜਰ ਦੀ ਕਾਲ ਆਉਂਦੀ ਹੈ, ਚਾਹੇ ਉਹ ਪੁਲਿਸ ਅਫਸਰ ਬਣ ਕੇ, ਚਾਹੇ ਕਿਸੇ ਬੈਂਕ ਦਾ ਅਧਿਕਾਰੀ ਬਣ ਕੇ, ਜਾਂ ਕਿਸੇ ਸੀ ਬੀ ਆਈ ਦਾ ਆਫਿਸਰ ਬਣ ਕੇ, ਜੇ ਕੋਈ ਵੀ ਇਸ ਤਰ੍ਹਾਂ ਦੀ ਕਾਲਸ ਆਉਂਦੀ ਹੈ ਤੁਹਾਨੂੰ, ਖਾਸ ਕਰਕੇ WhatsApp 'ਤੇ, ਮੈਂ ਦੁਬਾਰਾ ਰਿਪੀਟ ਕਰਦਾ, ਖਾਸ ਕਰਕੇ WhatsApp 'ਤੇ ਕੋਈ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ, ਨਾਰਮਲ ਵੀ ਕਾਲਸ ਆਉਂਦੀਆਂ, WhatsApp 'ਤੇ ਖਾਸ ਕਰਕੇ ਜਿਹੜੀਆਂ ਕਾਲਸ ਆਉਂਦੀਆਂ, ਤੇ ਉਹਨਾਂ ਨੂੰ ਉਹਦੇ 'ਤੇ ਬਿਲਕੁਲ ਵੀ ਰਿਸਪੋਂਡ ਕਰਨ ਦੀ ਲੋੜ ਨਹੀਂ ਹੈਗੀ।
ਹੂੰ WhatsApp ਤੇ ਇਹਦਾ ਧਿਆਨ ਰੱਖਿਆ ਜਾਵੇ। ਹੂੰ
ਉਹਨਾਂ ਨੂੰ ਬਿਲਕੁਲ ਇਗਨੋਰ ਕਰੋ, ਇਮੀਡੀਏਟ ਉਹਨਾਂ ਨੂੰ ਬਲੌਕ ਕਰ ਦਿਓ, ਤਾਂ ਜੋ ਤੁਹਾਡੇ 'ਤੇ ਕੋਈ ਤੁਹਾਨੂੰ ਆਪਣੀਆਂ ਗੱਲਾਂ 'ਚ ਲੈ ਕੇ ਤੁਹਾਡੇ 'ਤੇ ਕੋਈ ਇੱਦਾਂ ਦਾ ਦਬਾਅ ਬਣਾ ਕੇ ਤੁਹਾਡਾ ਤੁਹਾਨੂੰ ਸੋਸ਼ਲ ਇੰਜੀਨੀਅਰਿੰਗ ਰਾਹੀਂ ਤੁਹਾਨੂੰ ਮੈਨੂਪਲੇਟ ਨਾ ਕਰ ਸਕਣ ਅਤੇ ਤੁਹਾਨੂੰ ਕਨਵਿੰਸ ਨਾ ਕਰ ਲੈਣ ਇਨ ਬਿਟਵੀਨ ਕਿ ਇੱਦਾਂ ਦੀ ਗੱਲ ਕਰਨ ਦੇ ਵਿੱਚ। ਅਤੇ ਜੇ ਤੁਹਾਨੂੰ ਕੁਛ ਵੀ ਤੁਹਾਡੇ ਮਨ 'ਚ ਗੱਲ ਆਉਂਦੀ ਹੈ, ਇਮੀਡੀਏਟ ਸਾਈਬਰ ਨੂੰ ਰਿਪੋਰਟ ਕਰੋ, ਤਾਂ ਅਸੀਂ ਇਮੀ ਤੁਹਾਨੂੰ ਚੈੱਕ ਕਰਕੇ ਇਮੀਡੀਏਟ ਦੱਸ ਸਕਦੇ ਹਾਂ ਵੀ ਇਹ ਜਿਹੜੀ ਕਾਲ ਹੈ ਸੋ ਐਂਡ ਸੋ ਲੋਕੇਸ਼ਨ ਤੋਂ ਆ ਰਹੀ ਹੈ, ਸੋ ਐਂਡ ਸੋ ਇਹ ਜਿਹੜੀ ਹੈ ਇਹ ਫੇਕ ਕਾਲ ਹੈਗੀ ਹੈ। ਅਤੇ ਅਸੀਂ ਮਤਲਬ ਬਹੁਤ ਸਾਰੇ ਜਿਹੜੇ ਹੈ ਪਰਸਨਸ ਇੱਦਾਂ ਜਿਹੜੇ ਆ ਸਿਆਣੇ ਆ, ਸੁਲਝੇ ਹੋਏ ਆ, ਉਹ ਸਾਨੂੰ ਰਿਪੋਰਟ ਕਰਦੇ ਆ ਅਤੇ ਉਹ ਇੱਦਾਂ ਦੇ ਜਿਹੜਾ ਸਾਈਬਰ ਵਿਕਟਮ ਤੋਂ ਬਚ ਸਕਦੇ ਆ।
ਠੱਗੀਆਂ ਬਦਲਦੀਆਂ ਜਾ ਰਹੀਆਂ, ਲੋ ਜੋ ਜੋ ਲੋਕਾਂ ਨੂੰ ਥੋੜ੍ਹੀ ਜਿਹੀ ਮੈਂ ਕਹਾਂਗਾ ਸਮਝ ਆਉਣੀ ਸ਼ੁਰੂ ਹੁੰਦੀ ਹੈ, ਲੋਕ ਐਕਟਿਵ ਹੁੰਦੇ ਆ, ਤਾਂ ਨਵੇਂ ਕਿਸਮ ਦੀ ਠੱਗੀ ਆ ਜਾਂਦੀ ਜਿਹੜੀ ਲੋਕਾਂ ਨੂੰ ਸਮਝ ਨਹੀਂ ਆਉਂਦੀ। ਪਹਿਲਾਂ ਸ਼ੁਰੂਆਤ ਕੇ ਬੀ ਸੀ ਤੋਂ ਹੁੰਦੀ ਸੀਗੀ, ਅਮਿਤਾਭ ਬੱਚਨ ਦੀ ਆਵਾਜ਼ ਕੱਢ ਕੇ ਕੋਈ ਵਿਅਕਤੀ ਬੋਲਦਾ ਹੁੰਦਾ ਸੀ। ਫਿਰ ਇੱਕ ਹੋਰ ਨਵੇਂ ਕਿਸਮ ਦੀ ਠੱਗੀ ਆਈ ਜਿਸ ਦੇ ਵਿੱਚ ਲੋਕ ਜਿਹੜੇ ਆ ਉਹ ਤੁਹਾਡੇ ਰਿਸ਼ਤੇਦਾਰ ਬਣ ਕੇ ਫੋਨ ਕਰਨ ਲੱਗ ਜਾਂਦੇ ਸੀ, ਕਹਿੰਦੇ ਸੀ ਪਛਾਣਿਆ ਕਿ ਨਹੀਂ ਪਛਾਣਿਆ। ਹੁਣ ਹੋਰ ਠੱਗੀਆਂ ਚੱਲਣ ਲੱਗ ਗਈਆਂ। ਹੁਣ ਇਸ ਸਮੇਂ ਜੇ ਗੱਲ ਕਰੀਏ ਤਾਂ ਕਿਹੜੀ ਠੱਗੀ ਨਵੀਂ ਚੱਲ ਰਹੀ ਹੈ ਜਿਸ ਤੋਂ ਲੋਕਾਂ ਨੂੰ ਬਚਣਾ ਚਾਹੀਦਾ?
ਦੇਖੋ, ਜਿੱਦਾਂ ਤੁਸੀਂ ਪਹਿਲਾਂ ਹੀ ਕਿਹਾ, ਇਹ ਇਹਨਾਂ ਦਾ ਸਾਈਬਰ ਠੱਗਾਂ ਦਾ ਮੋਡਸ ਆਪਰੈਂਡੀ ਅਲੱਗ-ਅਲੱਗ ਹੈ। ਇਹ ਜਿੱਦਾਂ ਦਾ ਮਤਲਬ ਢੰਗ ਤਰੀਕਾ ਵਰਤਦੇ ਆ, ਦੇਖਦੇ ਆ ਵੀ ਲੋਕ ਕਿਹੜੀ ਚੀਜ਼ ਤੋਂ ਪ੍ਰਭਾਵਿਤ ਜ਼ਿਆਦਾ ਹੋ ਜਾਂਦੇ ਆ।
ਹੂੰ
ਰਿਸ਼ਤੇਦਾਰ ਵਾਲਾ ਜਿਹੜਾ ਤੁਸੀਂ ਮੋਡਸ ਆਪਰੈਂਡੀ ਦੱਸਿਆ, ਤੇ ਬਹੁਤ ਸਾਰੇ ਲੋਕਾਂ ਦੇ ਨਾਲ, ਖਾਸ ਕਰਕੇ ਜਿਨ੍ਹਾਂ ਦੇ ਰਿਸ਼ਤੇਦਾਰ ਫੋਰਨ ਗਏ ਆ, ਤੇ ਇਸ ਤਰ੍ਹਾਂ ਦੇ ਲੋਕਾਂ ਨਾਲ ਬਹੁਤ ਸਾਰੀਆਂ ਠੱਗੀਆਂ ਮਾਰੀਆਂ। ਬਹੁਤ ਅਸੀਂ ਅਵੇਅਰਨੈਸ ਵੀ ਕੀਤੀ ਹੈ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟਿੰਗ ਮੀਡੀਆ ਰਾਹੀਂ, ਤੁਹਾਡੇ ਰਾਹੀਂ ਅਸੀਂ ਆਪਣਾ ਮੈਸੇਜ ਲੋਕਾਂ ਤੱਕ ਪਹੁੰਚਾਇਆ ਅਤੇ ਕਾਫੀ ਲੋਕ ਅਵੇਅਰ ਵੀ ਹੋਏ ਆ। ਅਤੇ ਇਸ ਤੋਂ ਇਲਾਵਾ ਜਿੱਦਾਂ ਹੁਣ ਤੁਹਾਨੂੰ ਦੱਸਿਆ, ਇੱਕ ਆਹ ਪਰਸੋਨੇਸ਼ਨ ਵਾਲਾ, ਇੱਕ ਪੁਲਿਸ ਅਫਸਰ ਬਣ ਕੇ ਜਾਂ ਸੀ ਬੀ ਆਈ ਦਾ ਅਫਸਰ ਬਣ ਕੇ, ਜਾਂ ਫਿਰ ਤੁਹਾਡੇ ਬੱ ਤੁਹਾਨੂੰ ਇੱਕ ਕਾਲ ਕਹਿ ਕੇ ਵੀ ਤੁਹਾਡੇ ਬੱਚਾ ਸੋ ਐਂਡ ਸੋ ਟਿਊਸ਼ਨ ਤੇ ਗਿਆ ਹੋਇਆ ਸੀਗਾ, ਉਹਦੇ ਕੋਲ ਉਹ ਫਲਾ ਸੋ ਐਂਡ ਸੋ ਪਰਸਨ ਦੇ ਨਾਲ ਸੀ, ਉਹਦੇ ਦੋਸਤ ਸੀਗੇ, ਉਹਨਾਂ ਦੇ ਕੋਲ ਨਸ਼ਾ ਸੀਗਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼, ਓਬਜੈਕਸ਼ਨੇਬਲ ਚੀਜ਼ ਮਿਲ ਗਈ ਹੈ ਅਤੇ ਉਹ ਅਸੀਂ ਉਹਨੂੰ ਅਰੈਸਟ ਕਰਨ ਲੱਗੇ ਹਾਂ, ਅਤੇ ਇੱਦਾਂ ਦਾ ਡਰਾਵਾ ਦੇ ਕੇ ਵੀ ਪੈਸੇ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ।
ਕਰ ਲਿਆ। ਹਾਂ। ਹੂੰ ਹੂੰ ਓਬਜੈਕਸ਼ਨ।
ਅਤੇ ਮੇਰਾ ਤੁਹਾਡੇ ਰਾਹੀਂ ਇਹੀ ਮੈਸੇਜ ਆ ਵੀ ਇੱਦਾਂ ਦੀ ਕੋਈ ਕਾਲ ਆਉਂਦੀ ਹੈ, ਉਹਨੂੰ ਬਿਲਕੁਲ ਰਿਸਪੋਂਡ ਨਾ ਕਰੋ ਅਤੇ ਤੁਸੀਂ ਸਾਈਬਰ ਠੱਗੀ ਤੋਂ ਬਚ ਸਕਦੇ ਹੋ।
ਇੱਕ ਆ ਵੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀ ਲੋਕੀ ਸੋਸ਼ਲ ਮੀਡੀਆ ਦੇਖਦੇ ਨੇ ਤਾਂ ਪੈਸਾ ਜਲਦੀ ਕਮਾਉਣ ਦੀ ਕੋਸ਼ਿਸ਼ ਕਰਦੇ ਆ। ਕੋਈ ਐਪਸ ਦੇ ਵਿੱਚ ਪੈਸਾ ਲਾ ਰਿਹਾ, ਕੋਈ ਟ੍ਰੇਡਿੰਗ ਦੇ ਵਿੱਚ ਪੈਸਾ ਲਾ ਰਿਹਾ। ਟ੍ਰੇਡਿੰਗ ਦਾ ਸ਼ਿਕਾਰ ਬੜੇ ਵੱਡੇ ਵੱਡੇ ਲੋਕੀ ਹੋ ਰਹੇ। ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਬੰਦੇ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਇਆ ਤਾਂ ਆਮ ਹੀ ਡੁਬੋ ਦਿੰਦੇ, ਸੇਵਿੰਗਸ ਪੂਰੀਆਂ ਵਿੱਚ ਹੀ ਟ੍ਰੇਡਿੰਗ ਦੇ ਵਿੱਚ ਡੁਬੋ ਦਿੰਦੇ ਆ। ਕਈ ਤਾਂ ਆਨਲਾਈਨ ਗੇਮਸ ਦੇ ਵਿੱਚ ਪੈਸੇ ਲਾਣੇ ਸ਼ੁਰੂ ਕਰਤੇ ਹੈਗੀਆਂ ਨੇ।
ਬਿਲਕੁਲ, ਇਸ ਤਰ੍ਹਾਂ ਦੀਆਂ ਕਈ ਐਪਸ ਹੈਗੀਆਂ ਜੀ, ਟ੍ਰੇਡਿੰਗ ਐਪਸ ਹੈਗੀਆਂ, ਜਿੱਦਾਂ ਖਾਸ ਕਰਕੇ ਟੈਲੀਗ੍ਰਾਮ ਗਰੁੱਪਸ ਰਾਹੀਂ ਜਾਂ WhatsApp group ਰਾਹੀਂ ਵੀ ਤੁਹਾਨੂੰ ਅਪਰੋਚ ਕੀਤੀ ਜਾਂਦੀ ਹੈ ਵੀ ਇਹਦੇ ਵਿੱਚ ਪੈਸੇ ਤੁਸੀਂ ਲਗਾਓਗੇ ਤਾਂ ਜਲਦੀ ਤੁਹਾਨੂੰ ਜਿਹੜਾ ਇਹਦਾ ਬੈਨੀਫਿਟ ਮਿਲੂਗਾ।
ਹੂੰ ਹੂੰ ਹੂੰ
ਅਤੇ ਲੋਕ ਲਾਲਚ ਵਿੱਚ ਆ ਕੇ ਅਤੇ ਜਲਦੀ ਪੈਸੇ ਕਮਾਉਣ ਦੀ ਜਿਹੜੀ ਲਾਲਸਾ ਆ, ਉਹ ਆਪਾਂ ਨੂੰ ਸਾਈਬਰ ਠੱਗੀ ਦਾ ਸ਼ਿਕਾਰ ਬਣਾ ਦਿੰਦੀ ਹੈ। ਅਸੀਂ ਪੈਸੇ ਲਾ ਦਿੰਦੇ ਹਾਂ, ਪਰ ਉਹਨਾਂ ਨੂੰ ਕੀ ਹੁੰਦਾ, ਤੁਹਾਨੂੰ ਵਰਚੁਅਲੀ ਤੁਹਾਡਾ ਜਿਹੜਾ ਉਹ ਬੈਨੀਫਿਟ ਦਿਖਾਇਆ ਜਾਂਦਾ ਵੀ ਤੁਸੀਂ ਇੰਨੇ ਪੈਸੇ ਤੁਹਾਡੇ ਤੁਸੀਂ ਕਮਾ ਲਏ, ਪਰ ਉਹ ਰਿਐਲਿਟੀ ਨਹੀਂ ਉਹ ਹੁੰਦੀ। ਉਹ ਤੁਸੀਂ ਪੈਸੇ ਨਾ ਤਾਂ ਵਿਡਰਾ ਕਰ ਸਕਦੇ ਹੋ। ਜਦੋਂ ਤੋਂ ਲੱਗਦਾ ਉਹਨਾਂ ਨੂੰ, ਅਕਿਊਜ਼ ਨੂੰ, ਵੀ ਤੁਸੀਂ ਕੀ ਕਹਿੰਦੇ ਆ ਵੀ ਹੁਣ ਅੱਗੋਂ ਰਿਸਪੋਂਡ ਨਹੀਂ ਕਰੋਗੇ, ਉਹ ਇਮੀਡੀਏਟ ਉਹ ਜਿਹੜਾ ਤੁਹਾਡਾ ਅਕਾਊਂਟ ਆ ਉਹ ਡਿਲੀਟ ਕਰ ਦਿੰਦੇ ਆ ਅਤੇ ਤੁਹਾਡੇ ਨਾਲ ਜਿਹੜੀ ਸਾਈਬਰ ਠੱਗੀ ਦੇ ਤੁਸੀਂ ਵਿਕਟਿਮ ਬਣ ਜਾਂਦੇ ਹੋ।
ਬੰਦ ਕਰ ਦਿੰਦੇ। ਐਪਸ ਵੀ ਨਵੀਆਂ ਨਵੀਆਂ, ਮਤਲਬ ਨੇਮ ਚੇਂਜ ਹੋਣ ਲੱਗ ਗਏ ਐਪਸ ਦੇ। ਲੋਕੀ ਪੈਸੇ ਲਾਉਂਦੇ ਆ, ਐਂ ਲੱਗਦਾ ਵੀ ਓਰੀਜਨਲ ਕੰਪਨੀ ਦੀ ਕੰਪਨੀਜ਼ ਦਾ ਨੇਮ ਯੂਜ਼ ਹੁੰਦਾ, ਐਂ ਲੱਗਦਾ ਵੀ ਓਰੀਜਨਲ ਕੰਪਨੀ ਦੀ ਐਪ ਹੈ। ਲੋਕੀ ਉੱਥੇ ਪੈਸੇ ਲਾ ਦਿੰਦੇ ਆ, ਲੋਕੀ ਪ੍ਰੋਡਕਟਸ ਤੇ ਪੈਸੇ ਲਾ ਦਿੰਦੇ ਆ ਤੇ ਬਾਅਦ ਚੋਂ ਸਿੱਧਾ ਐਪ ਹੀ ਡਿਲੀਟ ਹੁੰਦੀ ਹੈ ਸਿੱਧੀ।
ਉਹੀ ਹੈ ਨਾ ਜੀ, ਥੋੜ੍ਹੀ ਜਿਹੀ ਅਵੇਅਰਨੈਸ ਦੀ ਘਾਟ ਹੈਗੀ ਹੈ ਅਤੇ ਇੱਕ ਇੱਕ ਲਾਲਚ ਹੈ ਜਿਹੜਾ ਉਹ ਵਿਅਕਤੀ ਨੂੰ ਸਾਈਬਰ ਠੱਗੀ ਦਾ ਸ਼ਿਕਾਰ ਬਣਾ ਦਿੰਦਾ।
ਮੈਂ ਹੁਣ ਆਹ ਸੱਤ ਕਰੋੜ ਵਾਲੇ ਕੇਸ ਤੇ ਦੁਬਾਰਾ ਆਉਣਾ। ਇਹ ਮਾਮਲੇ ਦੇ ਬਾਰੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇੰਨੀ ਅਮਾਉਂਟ ਟ੍ਰਾਂਸਫਰ ਹੋ ਗਈ, ਇੱਕ ਵਾਰੀ ਤਾਂ ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਜਦੋਂ ਮੈਨੂੰ ਪਤਾ ਲੱਗਿਆ ਸ਼ਾਮ ਵੇਲੇ, ਮੈਨੂੰ ਮੇਰੇ ਸੀਨੀਅਰ ਅਫਸਰਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸੱਤ ਕਰੋੜ ਦੀ ਠੱਗੀ ਹੋ ਗਈ ਹੈ, ਅਤੇ ਮੈਂ ਨਾ ਮੇਰਾ ਬਸ ਇੱਕੋ ਚੀਜ਼ ਵੱਲ ਫੋਕਸ ਸੀਗਾ ਵੀ ਮੈਂ ਉਸ ਪੈਸੇ ਨੂੰ ਫਰੀਜ਼ ਕਿਵੇਂ ਕਰਾ ਸਕਦਾ ਔਰ ਟਰਾਂਸਫਰ ਹੋਣ ਤੋਂ ਕਿਵੇਂ ਬਚਾ ਸਕਦਾ।
ਹੂੰ ਹੂੰ
ਔਰ ਓਨੈਸਟਲੀ ਤੁਹਾਨੂੰ ਦੱਸਾਂ ਤਾਂ ਅਸੀਂ ਇਹਦੇ 'ਚ ਕਾਮਯਾਬ ਵੀ ਹੋ ਗਏ, ਕਿਉਂਕਿ ਜੇ ਸੱਤ ਕਰੋੜ 'ਚੋਂ ਅਸੀਂ ਪੰਜ ਕਰੋੜ ਪੱਚੀ ਲੱਖ ਰੁਪਇਆ ਫਰੀਜ਼ ਕਰਾਉਣ 'ਚ ਸਕਸੈਸ ਹੋਏ ਹਾਂ, ਤਾਂ ਉਹ ਮੇਰੀ ਟੀਮ ਦੀ ਮਿਹਨਤ ਹੈ ਅਤੇ ਜਿਨ੍ਹਾਂ ਨੇ ਰਾਤ ਨੂੰ ਜਾਂ ਮੈਨੂੰ ਜਿਹੜਾ ਆਈ ਫੋਰ ਸੀ ਦਾ ਜਿਹੜਾ ਮੈਨੂੰ ਜਿਹੜਾ ਸਾਥ ਮਿਲਿਆ ਜਾਂ ਉਹਨਾਂ ਦੀ ਹੈਲਪ ਮਿਲੀ ਹੈ, ਉਹ ਬੜੀ ਇੰਪੋਰਟੈਂਟ ਸੀਗੀ। ਉਹਨਾਂ ਦੇ ਹੈਲਪ ਤੋਂ ਬਿਨਾਂ ਵੀ ਸ਼ਾਇਦ ਇਹ ਪੋਸੀਬਲ ਨਹੀਂ ਸੀਗਾ।
ਫਰੀਜ਼ ਕਰਾਤਾ ਤੁਸੀਂ, ਤੇ ਆਮ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਆਮ ਕੇਸਿਸ ਦੇ ਵਿੱਚ ਵੀ ਇਹ ਜੇ ਕੋਈ ਛੋਟੀ ਅਮਾਉਂਟ ਵੀ ਹੈ, ਕਿਉਂਕਿ ਹਰ ਬੰਦੇ ਵਾਸਤੇ ਜੇ ਕੋਈ ਛੋਟਾ ਵਪਾਰੀ ਹੈ, ਕੋਈ ਦੁਕਾਨਦਾਰ ਹੈ, ਤਾਂ ਉਹਦੇ ਵਾਸਤੇ ਅਮਾਉਂਟ ਵੱਡੀ ਹੁੰਦੀ ਹੈ ਜਿਹੜੀ ਉਹਦੀ ਸੇਵਿੰਗਸ ਹੁੰਦੀਆਂ, ਕਿ ਉਹ ਜਦੋਂ ਅਮਾਉਂਟ ਇਸ ਤਰੀਕੇ ਨਾਲ ਟ੍ਰਾਂਸਫਰ ਕਰ ਦਿੰਦਾ, ਉਹਨੂੰ ਫਰੀਜ਼ ਕੀਤਾ ਜਾ ਸਕਦਾ?
ਨਹੀਂ, ਦੇਖੋ, ਜੇ ਤਾਂ ਤੁਹਾਡੇ ਨਾਲ ਕੋਈ ਸਾਈਬਰ ਠੱਗੀ ਹੁੰਦੀ ਹੈ, ਜੇ ਕੋਈ ਇਸ ਤਰ੍ਹਾਂ ਦਾ ਪ੍ਰੋਮਿਸ ਕਰਕੇ ਤੁਹਾਡੇ ਨਾਲ ਤੁਹਾਡੇ ਕੋਲ ਰਕਮ ਟ੍ਰਾਂਸਫਰ ਕਰਾਈ ਜਾਂਦਾ, ਡੈਫੀਨੇਟਲੀ ਜੇ ਤੁਸੀਂ ਉੱਨੀ ਸੌ ਤੀਹ 'ਤੇ ਕਾਲ ਕਰੋਗੇ ਤੇ ਆਟੋਮੈਟਿਕਲੀ ਜਿਹੜੀ ਆ ਉਹ ਤੁਹਾਡੀ ਅਮਾਊਂਟ ਹੈ ਜਿਹੜੀ ਪਾਈਪਲਾਈਨ 'ਚ ਫਰੀਜ਼ ਹੋ ਜਾਊਗੀ, ਜਿਹੜੇ ਵੀ ਬੈਨੀਫਿਸ਼ਰੀ ਅਕਾਊਂਟ 'ਚ ਜਾਊਗੀ।
ਹੂੰ
ਤੇ ਪਰਸਨਲੀ ਇਹ ਆ ਵੀ ਤੁਸੀਂ ਅਸੀਂ ਨੋਡਲਸ ਨੂੰ, ਆਈ ਫੋਰ ਸੀ ਨੂੰ ਕਾਲ ਕਰਕੇ ਥੋੜ੍ਹਾ ਜਿਹਾ ਜਲਦੀ ਕਰਵਾ ਦਿੰਦੇ ਹਾਂ, ਜੇ ਫਿਜ਼ੀਕਲੀ ਕੋਈ ਸਾਡੇ ਕੋਲ ਅਪੀਅਰ ਹੋ ਜਾਂਦਾ।
ਪਰ ਇਹ ਵੀ ਗੱਲ ਆ, ਜਦੋਂ ਤਾਂ ਤੁਸੀਂ ਇਹ ਮਾਮਲਾ ਸੁਲਝਾਇਆ, ਜ਼ਰੂਰ ਪੂਰੇ ਪੰਜਾਬ ਨੂੰ ਪਤਾ ਲੱਗ ਗਿਆ, ਪੂਰੇ ਭਾਰਤ ਨੂੰ ਪਤਾ ਲੱਗ ਗਿਆ ਵੀ ਹਾਂ ਲੁਧਿਆਣੇ ਦੇ ਪ੍ਰਸ਼ਾਸਨ ਨੇ ਇੱਕ ਬੜਾ ਵੱਡਾ ਕੰਮ ਕੀਤਾ। ਪਰ ਉਸ ਤੋਂ ਬਾਅਦ ਕਿੱਥੇ ਨਾ ਕਿੱਥੇ ਟੈਨਸ਼ਨ ਹੋਰ ਵੀ ਵੱਧ ਗਈ ਹੋਣੀ ਆ। ਲੋਕੀ ਆ ਕੇ ਇਹ ਵੀ ਗੱਲ ਕਹਿੰਦੇ ਹੋਣੇ ਆ ਵੀ ਆਹ ਮਾਮਲਾ ਬੜੀ ਤੇਜ਼ੀ ਨਾਲ ਸੁਲਝਾਇਆ, ਬਾਕੀ ਮਾਮਲੇ ਵੀ ਤੁਹਾਡੇ ਕੋਲ ਬਹੁਤ ਪਏ ਨੇ।
ਬਿਲਕੁਲ ਜੀ, ਪਰ ਦੇਖੋ ਅਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਾਂ, ਅਸੀਂ ਪਿਛਲੇ ਪੂਰੀ ਡੈਡੀਕੇਸ਼ਨ ਨਾਲ ਲਗਭਗ ਇਹ ਮਾਮਲਾ ਹੀ ਨਹੀਂ, ਇਹ ਮਾਮਲਾ ਇਸ ਕਰਕੇ ਧਿਆਨ 'ਚ ਆ ਗਿਆ ਕਿਉਂਕਿ ਸ਼੍ਰੀ ਐਸ ਪੀ ਓਸਵਾਲ ਜੀ ਦੇ ਨਾਲ ਜੁੜਿਆ ਹੋਇਆ ਔਰ ਇਹਨੂੰ ਮੀਡੀਆ ਨੇ ਵੀ ਹਰੇਕ ਪਲੇਟਫਾਰਮ ਦੇ ਉੱਤੇ ਇਹਨੂੰ ਜਿਹੜੀ ਹੈ ਉਹ ਹਾਈਪ ਮਿਲੀ ਹੈ।
ਹੂੰ
ਪਰ ਇਸ ਤੋਂ ਇਲਾਵਾ ਸੱਤਰ ਦੇ ਲਗਭਗ ਮਾਮਲੇ ਅਸੀਂ ਇਸ ਸਾਲ 'ਚ ਸੁਲਝਾ ਚੁੱਕੇ ਹਾਂ।
ਹੂੰ
ਉਹਨੂੰ ਕਿਸੇ ਵੀ ਨੇ ਵੀ ਇਸ ਮੀਡੀਆ ਦੇ ਵਿੱਚ ਜਾਂ ਕਿਤੇ ਹੋਰ ਚੀਜ਼ ਨਹੀਂ ਲਿਆਉਂਦਾ। ਲਗਭਗ ਡੇਢ ਕਰੋੜ ਰੁਪਈਆ ਅਸੀਂ ਲੋਕਾਂ ਦਾ ਪੰਜ ਹਜ਼ਾਰ ਤੋਂ ਲੈ ਕੇ ਲਗਭਗ ਅਸੀਂ ਪੰਦਰਾਂ ਤੋਂ ਵੀਹ ਲੱਖ ਰੁਪਏ ਤੱਕ ਵੀ ਵਾਪਸ ਕਰਾ ਚੁੱਕੇ ਹਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਹਜੇ ਮਤਲਬ ਜਿਹੜੀਆਂ ਅੱਗੇ ਨਹੀਂ ਆਈਆਂ, ਅਤੇ ਉਹ ਟਾਈਮ ਟੂ ਟਾਈਮ ਜਿੱਦਾਂ ਸਾਡੇ ਐਨੂਅਲ ਰਿਪੋਰਟ ਦੇ ਵਿੱਚ ਜਾਂ ਮੰਥਲੀ ਰਿਪੋਰਟ ਜਿਹੜੀ ਅਸੀਂ ਦਿੰਦੇ ਹਾਂ, ਉਹਦੇ ਵਿੱਚ ਲਗਭਗ ਕਈ ਵਾਰ ਅਸੀਂ ਪ੍ਰੈਸ ਨੋਟ ਜਾਰੀ ਕਰਕੇ ਅਸੀਂ ਅਵੇਅਰ ਕਰਦੇ ਰਹਿੰਦੇ ਹਾਂ। ਪਿੱਛੇ ਲੋਕ ਅਦਾਲਤ ਵਿੱਚ ਅਸੀਂ ਕਾਫੀ ਲਗ ਪੰਜਾਹ ਲੱਖ ਦੇ ਲਗਭਗ ਅਸੀਂ ਪੈਸੇ ਰਿਲੀਜ਼ ਕਰਾਏ ਆ ਅਤੇ ਸਾਡੀਆਂ ਹੋਰ ਕਾਫੀ ਅਚੀਵਮੈਂਟਸ ਹੈਗੀਆਂ। ਇਹ ਨਹੀਂ ਵੀ ਅਸੀਂ ਇਕੱਲਾ ਇਸੇ ਕੇਸ ਕਰਕੇ ਹੀ ਇਹ ਮਤਲਬ ਜਿਹੜਾ ਵਾ ਅਸੀਂ ਸੋਲਵ ਕੀਤਾ। ਬਹੁਤ ਨੰਬਰ ਆਫ ਕੇਸਿਸ ਅਸੀਂ ਇਸ ਸਾਲ 'ਚ ਟਰੇਸ ਕੀਤੇ ਆ।
ਉਹ ਨੰਬਰ ਓਕੇ। ਮੈਨੂੰ ਯਾਦ ਆ ਦੋ ਤਿੰਨ ਸਾਲ ਪਹਿਲਾਂ ਤੁਸੀਂ ਇੱਕ ਲੁਧਿਆਣੇ ਦੇ ਵਿੱਚ ਸਾਈਬਰ ਠੱਗਾਂ ਦਾ ਗੜ੍ਹ ਵੀ ਬਣ ਗਿਆ ਸੀਗਾ। ਉਹ ਚਲਾ ਤਾਂ ਉਹ ਰਹੇ ਸੀਗੇ ਵੀ ਹਾਂ ਕਾਲਿੰਗ ਸੈਂਟਰ ਦੇ ਨਾਂ ਤੇ ਚਲਾਉਂਦੇ ਪਏ ਸੀ, ਬਟ ਅੰਦਰ ਪੂਰੀ ਠੱਗੀ ਵੱਜਦੀ ਵੀ ਸੀਗੀ।
ਦੇਖੋ, ਉਹ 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 ਸਭ ਤੋਂ ਲੁਧਿਆਣੇ ਦਾ ਸਭ ਤੋਂ ਵੱਡਾ ਸਕੈਮ ਜਿਹੜਾ ਅਸੀਂ ਬਸਟ ਕੀਤਾ ਸੀਗਾ।
ਹੂੰ
I think ਵੀ ਉਹ ਪੰਜਾਬ ਦਾ ਪਹਿਲਾ ਸਭ ਤੋਂ ਵੱਡਾ ਕਾਲ ਸੈਂਟਰ ਸੀਗਾ ਜਿਸ 'ਚ ਸਭ ਤੋਂ ਵੱਡੀ ਰਿਕਵਰੀ ਹੋਈ ਸੀ।
ਪਹਿਲਾਂ ਹੂੰ ਹੂੰ
ਉਹਦੇ ਵਿੱਚ ਵੀ ਲਗਭਗ ਕੈਸ਼ ਲਾ ਲਓ, ਬਿਟਕੋਇਨ, ਸਾਰਾ ਕੁਝ ਕਰ ਲਾ ਲਈਏ, ਲਗਭਗ ਦੋ ਕਰੋੜ ਰੁਪਏ ਦੇ ਲਗਭਗ ਸਾਰੇ ਐਸੈਟਸ ਬਣ ਗਏ ਸੀਗੇ।
ਸਭ ਕੁਝ। ਅੱਛਾ, ਉਹਦੇ ਜਿਹੜੇ ਬਰਾਮਦ ਹੋਏ।
ਜੀ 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 ਤੇ ਬੜਾ ਅੱਛਾ ਕੇਸ ਸੀਗਾ ਉਹ, ਬੜਾ ਸੀਨੀਅਰਸ ਨੇ ਬੜਾ ਸਲਾਹਿਆ ਸੀ ਉਹਨਾਂ ਕੇ ਉਸ ਕੇਸ ਨੂੰ ਵੀ। ਤੇ ਉਸ ਤੋਂ ਬਾਅਦ ਉਹ ਹੋਰ ਛੋਟੇ ਛੋਟੇ ਜਾਂ ਹੋਰ ਵੱਡੇ ਲੋਨ ਫਰੋਡ ਤੋਂ ਇਲਾਵਾ ਨੰਬਰ ਆਫ ਕੇਸਿਸ ਜਿਹੜੇ ਆ ਉਹ ਸਾਈਬਰ ਨੇ ਟਰੇਸ ਕੀਤੇ ਆ। ਈਵਨ ਕਿ ਇੱਕ ਬੜਾ ਕਾਮਨ ਜਿਹਾ ਕੇਸ ਦੱਸਾਂ ਤੁਹਾਨੂੰ, ਬੜਾ ਇੰਟਰਸਟਿੰਗ ਹੋਊਗਾ, marriage bureau, fake marriage bureau ਅਸੀਂ ਟਰੇਸ ਕੀਤਾ ਸੀਗਾ।
ਫੇਕ ਮੈਰਿਜ ਬਿਊਰੋ, ਮੈਂ ਇਹ ਬਹੁਤ ਜ਼ਿਆਦਾ ਚੱਲ ਰਿਹਾ ਟ੍ਰੈਂਡ ਦੇ
ਹਾਂ, ਉਹ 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 ਕੀ ਐਡਵਰਟਾਈਜ਼ਮੈਂਟ ਦੇ ਕੇ ਲੁਧਿਆਣੇ ਤੋਂ ਪੂਰੇ ਪੰਜਾਬ 'ਚ ਫਰਜ਼ੀ ਜਿਹੜੀਆਂ ਆਪਣੀਆਂ ਪ੍ਰੋਫਾਈਲ ਲੜਕੀ ਲੜਕੀਆਂ ਦੀਆਂ ਸ਼ੇਅਰ ਕਰਕੇ ਤੇ ਇੱਦਾਂ ਦੀ ਠੱਗੀ ਮਾਰੇ ਸੀ, ਔਰ ਉਹ ਕਿਸੇ ਵੱਲ ਇਹਦਾ ਧਿਆਨ ਨਹੀਂ ਸੀ ਜਾਂਦਾ ਕਿਉਂਕਿ ਉਹ ਠੱਗੀ ਪੰਜ ਤੋਂ ਸੱਤ ਹਜ਼ਾਰ ਰੁਪਏ ਦੀ ਮਾਰਦੇ ਸੀ, ਪਰ ਨੰਬਰ ਆਫ ਪਰਸਨਸ ਬਹੁਤ ਜ਼ਿਆਦਾ ਹੋ ਜਾਂਦੇ ਸੀ।
ਸ਼ੇਅਰ ਕਰਕੇ। ਹੂੰ ਹੂੰ
ਤੇ ਉਹ ਵੀ ਅਸੀਂ ਟਰੇਸ ਕੀਤਾ ਸੀਗਾ ਸਾਈਬਰ ਨੇ। ਤੇ ਇਹ ਨੀਗਾ ਵੀ ਮਤਲਬ ਅਸੀਂ ਕੇਸ ਡੇ ਬਾਈ ਡੇ ਜਿਹੜੇ ਹੈ ਉਹ ਉਹ ਜਿਹੜੀ ਸਾਡੀ ਸਕਸੈਸ ਰੇਟ ਹੈ ਉਹ ਵੱਧ ਰਹੀ ਹੈ।
ਮਤਲਬ ਇਹ ਚਾਰ ਪੰਜ ਫੋਟੋਆਂ ਰੱਖ ਲੈਂਦੇ ਸੀ ਮੁੰਡੇ ਕੁੜੀਆਂ ਦੀ, ਉਹ ਸਾਰੇ ਪਾਸੇ ਘੁਮਾ ਲੈਂਦੇ ਸੀਗੇ, ਲੋਕਾਂ ਕੋਲ ਪੈਸੇ ਜਿਹੜੀ ਹੈ ਜੁਆਇਨਿੰਗ ਫੀਸ ਲੈ ਲੈਂਦੇ ਸੀ।
ਜੀ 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 ਇਹ ਇਸੇ ਤਰ੍ਹਾਂ ਸੀਗਾ ਜੀ। ਤੇ ਉਹ ਜਿਹੜੀ ਉਹ ਉਹ ਫੀਸ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਨੂੰ ਬਲੌਕ ਕਰ ਦਿੰਦੇ ਸੀਗੇ ਤੇ ਰਿਸਪੌਂਡ ਕਰਨਾ ਬੰਦ ਕਰ ਦਿੰਦੇ ਸੀ।
ਤੇ ਮੈਂ ਇਹ ਗੱਲ ਕਹਿਣਾ ਵੀ ਇਹ ਕੇਸਿਸ ਜਿਹੜੇ ਨੇ, ਜਿਵੇਂ ਹੁਣ ਆਹ ਤਾਂ ਅੜਤਾਲੀ ਘੰਟਿਆਂ ਦੇ ਵਿੱਚ ਤੁਸੀਂ ਸੁਲਝਾ ਦਿੱਤਾ, ਕੀ ਕੇਸਿਸ ਅੜਤਾਲੀ ਘੰਟਿਆਂ ਦੇ ਵਿੱਚ ਜਾਂ ਕਿੰਨਾ ਟਾਈਮ ਲੱਗਦਾ ਸੁਲਝਣ ਦੇ ਵਿੱਚ ਜੇ ਗੱਲ ਕਰੀਏ?
ਦੇਖੋ, ਜਿੱਦਾਂ ਤੁਸੀਂ ਇਹੀ ਕਹਿ ਰਹੇ ਹੋ ਵੀ ਇਹ ਕੇਸ ਅੜਤਾਲੀ ਘੰਟੇ, ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਕੇਸ ਦੇ ਵਿੱਚ ਅਸੀਂ ਸਾਡਾ ਪਹਿਲਾਂ ਅਸੀਂ ਜਿਹੜੀ ਡਿਟੇਲਸ ਹੈ ਉਹ ਸਾਨੂੰ ਸਾਰੀਆਂ ਅਕਿਊਜ਼ ਦੀਆਂ ਆ ਗਈਆਂ ਸੀਗੀਆਂ, ਬਸ ਸਾਡਾ ਫੋਕਸ ਸੀਗਾ ਵੀ ਪੈਸੇ ਵਾਪਸ ਕਰਾਉਣ ਦੇ ਵਿੱਚ, ਤੇ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਸਾਨੂੰ, ਅਸੀਂ ਉਹਦੇ 'ਤੇ ਅਸੀਂ ਫੋਕਸ ਕੀਤਾ ਸੀ।
ਹੂੰ ਹੂੰ ਟਾਈਮ ਲੱਗਿਆ।
Then ਫਿਰ ਅਸੀਂ ਆਪਣੀ ਟੀਮ ਜਿਹੜੀ ਆ ਉਹ ਉਹ ਆਪਣਾ ਅਸਾਮ ਤੋਂ ਲਿਆਂਦੇ, ਸੱਤ ਬੰਦੇ ਜਿਹੜੇ ਅਸੀਂ ਜਿਹੜੇ ਮੇਨ ਕਲਪਰੇਟ ਹੈਗੇ ਆ ਹੋਰ ਨੋਮੀਨੇਟ ਕੀਤੇ ਆ, ਤੇ ਜਿਹਦੇ 'ਚੋਂ ਦੋ ਤੋਂ ਤਿੰਨ ਬੰਦੇ ਜਿਹੜੇ ਮੇਨ ਉਹਦੇ ਹੈਗੇ ਸੂਤਰਧਾਰ ਜਾਂ ਕਿੰਗ ਪਿਨ ਕਹਿ ਸਕਦੇ ਇਹਦੇ, ਉਹ ਵੀ ਅਸੀਂ ਟਰੇਸ ਕਰ ਲਏ ਆ ਤੇ ਜਲਦੀ ਉਹਨਾਂ ਦੀ ਅਰੈਸਟ ਕਰਕੇ ਤੁਹਾਨੂੰ ਅਸੀਂ ਫਰਦਰ ਅਪਡੇਟ ਦੇਵਾਂਗੇ।
ਕਿੰਗ ਪਿਨ, ਮਤਲਬ ਜਿਹੜੇ ਮਾਸਟਰਮਾਈਂਡ ਆ ਉਹ ਵੀ ਜਲਦੀ ਹੱਥ 'ਚ ਆ ਜਾਣ।
ਬਿਲਕੁਲ ਜੀ, ਬਿਲਕੁਲ ਜਲਦੀ ਆ ਜਾਣਗੇ।
ਜੇ ਮਾਸਟਰਮਾਈਂਡ ਹੱਥ 'ਚ ਆਉਂਦੇ ਆ ਤਾਂ ਗੇਮ ਹੋਰ ਵੀ ਵੱਡੀ ਹੋ ਸਕਦੀ ਹੈ, ਕਿਉਂਕਿ ਇਹੋ ਜਿਹੀਆਂ ਨੇ ਹੋਰ ਠੱਗੀਆਂ ਕੀਤੀਆਂ ਹੋ ਸਕਦੀਆਂ
ਡੈਫੀਨੇਟਲੀ ਕੁਛ ਇੱਦਾਂ ਦਾ ਵੀ ਹੋ ਸਕਦਾ ਵੀ ਉਹਨਾਂ ਦੇ ਅੱਗੋਂ ਤਾਰ ਕਿਸੇ ਹੋਰ ਜਿਹੜੀ ਕਿਸੇ ਸਟੇਟ ਦੇ ਦੋਸ਼ੀਆਂ ਦੇ ਨਾਲ ਜੁੜੇ ਹੋਣ ਤੇ ਹੋਰ ਕੇਸਾਂ ਨਾਲ ਵੀ ਜੁੜੇ ਹੋ ਸਕਦੇ ਆ।
ਕਿਸੇ ਸਟੇਟ। ਮੈਂ ਇੱਕ ਗੱਲ ਪੁੱਛਣੀ ਚਾਹਾਂਗਾ, ਕੀ ਇਹਨਾਂ ਕੋਲ ਟੈਕਨੋਲੋਜੀ ਵੀ ਸਾਡੇ ਤੋਂ, ਮਤਲਬ ਟੈਕਨੋਲੋਜੀ ਵੀ ਟੈਕਨੋਲੋਜੀ ਵਾਈਜ਼ ਵੀ ਪੂਰੇ ਅਪਡੇਸ਼ਨ ਅਪਡੇਟ ਹੁੰਦੇ ਆ? ਕਿਉਂਕਿ ਇੰਨਾ ਦਿਮਾਗ ਲੜਾਉਣਾ, ਇਹਨਾਂ ਕੋਲ ਵੀ ਪੜ੍ਹੇ ਲਿਖੇ ਹੋਣਗੇ, ਇਹਨਾਂ ਕੋਲ ਵੀ ਇੰਜੀਨੀਅਰਸ ਹੋ ਸਕਦੇ ਆ, ਇਹਨਾਂ ਕੋਲ ਵੀ I T engineers ਹੋ ਸਕਦੇ ਆ। ਮੈਨੂੰ ਤਾਂ ਲੱਗਦਾ ਹੁਣ ਠੱਗੀ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ, ਏ ਆਈ ਨਾਲ ਵੀ ਹੋਣ ਲੱਗ ਗਈ ਹੈ।
ਦੇਖੋ ਜੀ, ਇਹ ਨਹੀਂ ਕਹਿ ਸਕਦੇ, ਦੇਖੋ ਕਿਤੇ ਨਾ ਕਿਤੇ ਸ਼ਾਤਿਰ ਤਾਂ ਹੈ ਹੀ ਹੈ, ਤਾਂ ਹੀ ਇੱਕ ਇੰਨੇ ਆਪਾਂ ਸੂਝਵਾਨ ਤੇ ਸੁਲਝੇ ਹੋਏ ਵਿਅਕਤੀ ਨੂੰ ਜੇ ਅਸੀਂ ਟਰੈਪ 'ਚ ਲੈ ਲਿਆ ਤੇ it means ਵੀ ਉਹਨਾਂ ਦੇ ਕੋਲ ਗੱਲ ਕਰਨ ਦੀ ਕਲਾ ਅਤੇ ਰਿਐਲਿਟੀ ਜੋ ਕਿਸੇ ਪ੍ਰੋਫੈਸ਼ਨਲ ਬੰਦੇ ਨੂੰ ਵੀ ਮਾਤ ਦੇ ਦਿੰਦੇ ਆ, ਤੇ ਤਾਂ ਹੀ ਇੱਕ ਬੰਦਾ ਜਿਹੜਾ ਉਹਨਾਂ 'ਤੇ ਵਿਸ਼ਵਾਸ ਕਰ ਲੈਂਦਾ ਤੇ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦਾ।
ਹੂੰ ਟਰੈਪ ਚ ਲੈ ਲਿਆ, ਹੂੰ ਮਾਤ ਦਿੰਦੀ। ਮੈਂ ਨਾ ਇੱਕ ਪਿੱਛੇ ਖਬਰ ਪੜ੍ਹ ਰਿਹਾ ਸੀ, ਤੁਹਾਨੂੰ ਅੰਤ 'ਚ ਇੱਕ ਸਵਾਲ ਪੁੱਛਣਾ ਚਾਹਾਂਗਾ, ਤੇ ਮੈਨੂੰ ਪਤਾ ਤੁਹਾਨੂੰ ਅੱਜ ਕੰਮ ਵੀ ਬੜੇ ਨੇ, ਤੇ ਏ ਆਈ ਨਾਲ ਠੱਗੀ ਕਹਿੰਦੇ ਹੋਣ ਲੱਗ ਗਈ, ਤੁਹਾਡੀ ਵਾਇਸ ਨੂੰ ਟਰੇਸ ਕਰ ਲੈਂਦੇ ਆ ਜਾਂ ਹੋਰ ਕਿਸੇ ਤਰੀਕੇ ਨਾਲ ਟਰੇਸ ਕਰਕੇ ਏ ਆਈ ਨਾਲ ਠੱਗੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ। ਕੀ ਇਹੋ ਜਿਹਾ ਮਾਮਲਾ ਆਇਆ ਤੁਹਾਡੇ ਕੋਲ ਹਜੇ ਤੱਕ ਕੋਈ?
ਇਹ ਦੇਖੋ, ਇਹ ਜਿੱਦਾਂ ਤੁਸੀਂ ਕਹਿ ਰਹੇ ਹੋ, ਹਜੇ ਤੱਕ ਮੈਨੂੰ ਪਾਰਟੀਕੂਲਰਲੀ ਕੋਈ ਵਿਦ ਐਵੀਡੈਂਸ ਕੁਛ ਨਹੀਂ ਆਇਆ ਸਾਹਮਣੇ, ਬਟ ਜਿਹੜੇ ਰਿਸ਼ਤੇਦਾਰੀ ਵਾਲੇ ਤੁਸੀਂ ਕੇਸ ਦੱਸੇ ਸੀਗੇ, ਮਾਮਾ ਬਣ ਕੇ, ਚਾਚਾ ਬਣ ਕੇ, ਰਿਸ਼ਤੇਦਾਰ ਵਾਲੇ ਕੇਸ, ਉਹਨਾਂ ਕੇਸਾਂ ਦੇ ਵਿੱਚ ਜਦੋਂ ਸਾਡੇ ਕੋਲ ਵਿਕਟਿਮ ਜਿਹੜੇ ਸਾਨੂੰ ਅਪਰੋਚ ਕਰਦੇ ਸੀਗੇ ਜਾਂ ਜਿਨ੍ਹਾਂ ਨਾਲ ਠੱਗੀ ਹੁੰਦੀ ਸੀ, ਉਹ ਦੱਸਦੇ ਸੀਗੇ ਵੀ ਜਿਹੜੀ ਆਵਾਜ਼ ਹੈ ਜਿਹੜੀ ਉਹ ਸੇਮ ਮੇਰੇ ਬੱਚੇ ਦੀ ਜਾਂ ਮੇਰੇ ਭਰਾ ਦੀ ਯੂਜ਼ ਕੀਤੀ ਗਈ ਸੀਗੀ, ਤੇ ਹੋ ਸਕਦਾ ਇਹਦੀ ਕੋਈ ਇੱਦਾਂ ਦੀ ਟੈਕਨੋਲੋਜੀ ਦੀ ਵਰਤੋਂ ਕੀਤੀ ਗਈ ਹੋਵੇ, ਉਹ ਇਹ 'ਚ ਇਹਨੂੰ ਕੋਈ ਨਕਾਰਿਆ ਨਹੀਂ ਜਾ ਸਕਦਾ।
ਹੂੰ ਹੂੰ ਮਾਮਾ ਬਣ ਗਏ, ਬਿਲਕੁਲ ਸੇਮ। ਹੂੰ
ਤੇ ਬਟ ਜਦੋਂ ਕੋਈ ਇੱਦਾਂ ਦਾ ਕੇਸ ਅਸੀਂ ਟਰੇਸ ਕਰਾਂਗੇ ਜਾਂ ਕੋਈ ਤੁਹਾਡੇ ਸਾਹਮਣੇ ਕੋਈ ਡਿਟੇਲਸ ਨਾਲ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।